ਤੁਸੀਂ ਦੇਖ ਰਹੇ ਹੋ M Jeet Media channel. Khanna police ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਇੱਕ ਅੰਤਰਰਾਜੀ ਕੰਟਰੈਕਟ ਕਿਲਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਔਰਤ ਸਮੇਤ ਦਸ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਕਥਿਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਹੈ ਅਤੇ ਚਾਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਗੋਲੀਬਾਰੀ ਦੇ ਮਾਮਲੇ ਹੱਲ ਕੀਤੇ ਹਨ। ਗਿਰੋਹ ਦੇ ਮੈਂਬਰਾਂ ਤੋਂ ਤਿੰਨ ਪਿਸਟਲ, ਇਕਤਾਲੀ ਕਾਰਤੂਸ ਅਤੇ ਪੰਜ ਮੈਗਜ਼ੀਨ ਬਰਾਮਦ ਕੀਤੇ ਗਏ ਹਨ। ਗਿਰੋਹ ਦੇ ਮੈਂਬਰ ਅਮਰੀਕਾ ਸਥਿਤ ਗੈਂਗਸਟਰ ਸੋਨੂ ਖੱਤਰੀ ਗਿਰੋਹ ਨਾਲ ਜੁੜੇ ਦੱਸੇ ਜਾ ਰਹੇ ਹਨ, ਜੋ ਕੰਟਰੈਕਟ ਲੈ ਕੇ ਗੋਲੀਬਾਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਸਨ। ਹੁਣ ਤੱਕ ਦੀ ਜਾਂਚ ਵਿੱਚ ਗੈਂਗ ਦੇ ਮੁਖੀ ਤਰਨ ਕਨੌਜੀਆ ਉਰਫ ਕਾਤੀਆ ਸਾਹਮਣੇ ਆਇਆ ਹੈ, ਜਿਸ ਨੂੰ ਅਮਰੀਕਾ ਸਥਿਤ ਸਰਬਜੀਤ ਸਿੰਘ ਉਰਫ ਸਾਥੀ ਨੇ ਮਾਛੀਵਾੜਾ ਸਾਹਿਬ ਦੇ ਚੱਕ ਲੋਟ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਨੂੰ ਮਾਰਨ ਲਈ ਕੰਟਰੈਕਟ ਦਿੱਤਾ ਸੀ। ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਉਨੱਤੀ ਜੁਲਾਈ ਨੂੰ ਸਮਰਾਲਾ ਤਹਿਸੀਲ ਦੇ ਪਿੰਡ ਚੱਕਲੋਟ ਵਿੱਚ ਦਿਨ ਦਿਹਾੜੇ ਘਰ ਵਿੱਚ ਦਾਖਲ ਹੋ ਕੇ ਗੋਲੀਬਾਰੀ ਕੀਤੀ ਗਈ ਸੀ, ਜਿਸ ਵਿੱਚ ਇੱਕ ਨੌਜਵਾਨ ਛੇ ਗੋਲੀਆਂ ਲੱਗਣ ਤੋਂ ਬਾਅਦ ਗੰਭੀਰ ਜ਼ਖਮੀ ਹੋ ਗਿਆ ਸੀ। ਪੁਲਿਸ ਟੀਮ ਨੇ ਮਾਛੀਵਾੜਾ ਦੇ ਨਾਲ-ਨਾਲ ਚਾਰ ਹੋਰ ਜ਼ਿਲ੍ਹਿਆਂ ਵਿੱਚ ਵਾਪਰੀਆਂ ਘਟਨਾਵਾਂ ਦਾ ਪਤਾ ਲਗਾਇਆ ਹੈ। ਖੰਨਾ ਤੋਂ ਪ੍ਰਭਜੋਤ ਭੱਟੀ ਦੀ ਰਿਪੋਰਟ।
ਉਨੱਤੀ ਜੁਲਾਈ ਅ, ਨੂੰ ਸਵੇਰੇ ਅ, ਚਕਲੋਟ ਪਿੰਡ ਅ, ਮਾਛੀਵਾੜਾ ਸਾਹਿਬ ਦੇ ਵਿੱਚ ਪੈਂਦਾ ਹੈਗਾ, ਉੱਥੇ ਇੱਕ ਅ, ਘਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਅ, ਉਹਦੇ ਅੰਡਰ ਫਿਰ ਐਫ ਆਈ ਆਰ ਦਰਜ ਕੀਤੀ ਗਈ। ਇਨੀਸ਼ੀਅਲੀ ਜੋ ਫੈਮਿਲੀ ਹੈ, ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਧ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਅ, ਅ, ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ। ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਅ, ਅ, ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ, ਕਿਉਂਕਿ ਗੱਡੀ ਦੇ ਵਿੱਚ ਅ, ਚਾਰ ਪਰਸਨ ਲੱਗਦੇ ਸੀਗੇ ਇਨੀਸ਼ੀਅਲੀ, ਉਹਨਾਂ ਦੀ ਟ੍ਰੇਲ ਕਰਦੇ ਕਰਦੇ ਅ, ਅ, ਜੋ ਸੀਆਈਏ ਦੀ ਟੀਮ ਹੈ, ਐਸਪੀਡੀ ਸਾਹਿਬ ਦੇ ਅੰਡਰ ਚਾਰ ਟੀਮਸ, ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ। ਤੇ ਸਾਰੀ ਕੀ ਸਾਰੀ ਟੀਮਸ ਆਪਣਾ ਅ, ਇਹ ਸੀਸੀਟੀਵੀ ਨੂੰ ਚੈੱਕ ਕਰਦੇ ਹੋਏ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਅ, ਜੋ ਐਕਚੁਅਲ ਸ਼ੂਟਰ ਸੀਗੇ ਤੇ ਜਿਨ੍ਹਾਂ ਨੇ ਇਸ ਅ, ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹ ਕੌਣ ਸੀਗੇ। ਤੇ ਅ, ਉੱਥੋਂ ਅ, ਸਾਨੂੰ ਗੱਡੀ ਟਰੇਸ ਹੋਈ। ਗੱਡੀ ਟਰੇਸ ਹੋਣ ਤੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਕਾ ਅ, ਜੋ ਅਕਿਊਜ਼ਡ ਹੈ ਇਹਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਘਰੋਂ ਅ, ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ, ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰਾ ਰਿਕਵਰ ਹੋਏ। ਅ, ਅ, ਉਦੋਂ ਉਹਦੇ ਨਾਲ ਨਾਲ ਹੀ ਅ, ਜੋ ਇਹ ਸਲੀਮ ਅਕਿਊਜ਼ਡ ਹੈਗਾ, ਇੱਕ ਜਸ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ, ਅ, ਜਿਹਨੇ ਇਹਨੂੰ ਪਨਾਹ ਦਿੱਤੀ ਸੀਗੀ, ਉਹਦੇ ਘਰੇ ਮਿਲਿਆ। ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ, ਉਦੋਂ ਬਾਅਦ ਫਿਰ ਪੂਰਾ ਦਾ ਪੂਰਾ ਜੋ ਵਜ੍ਹਾ ਇਨਸੀਡੈਂਟ ਸੀਗਾ, ਜੋ ਵਜ੍ਹਾ ਵਾਰਦਾਤ ਸੀਗਾ, ਉਹ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਅ, ਨਾਮ ਕਾ ਪਰਸਨ ਹੈ ਜੋ ਜਿਹਦੇ ਪਿਛੋਕੜ ਅ, ਨਵਾਂ ਸ਼ਹਿਰ ਦੀ ਹੈ, ਉਹ ਯੂ ਐਸ ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ, ਇੱਕ ਸਨੀ। ਤੋਂ ਅ, ਜੋ ਜਸਪ੍ਰੀਤ, ਜਿਹਦੇ ਉੱਪਰ ਅ, ਉਨੱਤੀ ਜੁਲਾਈ ਨੂੰ ਫਾਇਰਿੰਗ ਹੋਈ ਸੀਗੀ, ਅ, ਉਹਦਾ ਬ੍ਰਦਰ ਸਨੀ ਹੈਗਾ। ਉਹਦੇ ਨਾਲ ਸਾਬੀ ਦੇ ਕੁਝ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਅ, ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ। ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਅ, ਕੜੀ ਤੋਂ ਕੜੀ ਜੋੜਦੇ ਹੋਏ ਅ, ਜੋ ਸਾਡੀ ਟੀਮਸ ਹੈ, ਉਹਨਾਂ ਨੇ ਆਗੇ ਇੱਕ ਤਰੁਣ ਕਾਤੀਆ, ਅ, ਜੋ ਕਿ ਇਹਦੇ ਵਿੱਚ ਵਨ ਆਫ the shooter ਸੀਗਾ ਉਸ ਅ, ਜੋ ਵਾਰਦਾਤ ਹੈ, ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ। ਉਦੋਂ ਬਾਅਦ ਇੱਕ ਗੌਤਮ ਨਾਮ ਕਾ ਅ, ਸ਼ਖਸ ਹੈ, ਉਹਨੂੰ ਅੰਬਾਲਾ ਅ, ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ। ਉਹ ਉਸ ਦਿਨ ਅ, ਜੋ ਆਲਟੋ ਗੱਡੀ ਅ, ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ, ਉਹਨੂੰ ਚਲਾ ਰਿਹਾ ਸੀਗਾ। ਇਸ ਦੇ ਨਾਲ ਨਾਲ ਹੀ ਅ, ਅ, ਆਗੇ ਔਰ ਜੋ ਦੋ ਔਰ ਸ਼ੂਟਰ ਸੀਗੇ, ਇੱਕ ਸੁਖਵਿੰਦਰ ਕਾਲਾ ਹੈਗਾ ਅ, ਜੋ ਫਗਵਾੜੇ ਦਾ ਹੈਗਾ, ਉਹਦੀ ਭਾਲ ਹਜੇ ਚੱਲ ਰਹੀ ਹੈਗੀ। ਉਹਦੇ ਨਾਲ ਇੱਕ ਸੰਜੂ ਨਾਂ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸ ਅ, ਜਸਵਿੰਦਰ ਹੈਗਾ ਤੇ ਉਹ ਹਜੇ ਅ, ਅ, ਪੁਲਿਸ ਉਹਦੀ ਵੀ ਭਾਲ ਕਰ ਰਹੀ ਹੈਗੀ, he is yet to be arrested. ਤੇ ਇਹ ਸਾਰਾ ਦਾ ਸਾਰਾ ਅ, ਪ੍ਰਕਰਨ ਜੋ ਸੀਗਾ ਕਿ ਸੰਜੂ ਅ, ਤਾਤੀਆ, ਅ, ਸ- ਕ- ਤਰੁਣ ਉਰਫ ਕਾਤੀਆ, ਅ, ਸੰਜੂ, ਅ, ਅ, ਤ- ਅ, ਸੁਖਵਿੰਦਰ ਕਾਲਾ, ਗੌਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਗੋਰਾ ਨਾਂ ਦਾ ਪਰਸਨ, ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇੱਥੇ ਫਾਈਨੈਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ, ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਂ ਦੇ ਪਰਸਨ ਹੈ ਜੋ ਅ, ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੀ ਹੈ। ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ। ਉਹਦੇ ਨਾਲ ਨਾਲ ਹੀ ਇੱਕ ਅ, ਇਹਦੇ ਵਿੱਚ ਅ, ਜੋ ਸਲੀਮ ਦੀ ਵਾਈਫ ਨਾਜ਼ੀਆ, ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲੋਂ ਵੈਪਨ ਵਗੈਰਾ ਰਿਕਵਰ। ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ ਅੱਠ ਅਰੈਸਟ ਹੋ ਚੁੱਕੇ ਨੇ, ਤਿੰਨ ਅਰੈਸਟ ਹੋਣੇ ਬਾਕੀ ਨੇ, ਆਇਡੈਂਟੀਫਾਈ ਹੋ ਚੁੱਕੇ, ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ। ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ, ਦੋ ਤੀਹ ਬੋਰ ਦੇ ਪਿਸਟਲਸ, ਅ, ਉਹਨਾਂ ਦੇ ਨਾਲ ਚਾਰ ਮੈਗਜ਼ੀਨਸ, ਇੱਕ ਅ, ਬੱਤੀ ਬੋਰ ਦਾ ਪਿਸਟਲ, ਉਹਦੇ ਨਾਲ ਅ, ਦੋ ਮੈਗਜ਼ੀਨਸ, ਟੋਟਲ ਪੰਤਾਲੀ ਕੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਅ, ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ, ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ। ਇਹਨਾਂ ਨੇ ਵੈਪਨ ਜੋ ਇਹਨਾਂ ਦਾ ਤ- ਇਹ ਤਰੁਣ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ, ਸਲੀਮ ਦੇ ਕੋਲ ਸੀਗੇ। ਤੇ ਅੱਗੇ ਇਹਨਾਂ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਹਨਾਂ ਦਾ ਹੁਣ ਤੱਕ ਜੋ ਜੋ ਟ੍ਰੇਲ ਹੈ ਉਹ ਐਸਟੈਬਲਿਸ਼ ਹੋ ਗਈ ਫਾਈਲ ਦੇ ਉੱਪਰ। ਮੋਸਟਲੀ ਕੁਝ ਫਗਵਾੜਾ ਦੇ ਹੈ, ਕੁਝ ਲੁਧਿਆਣਾ, ਇੱਕ ਜੋ ਇਹ ਤਰੁਣ ਹੈਗਾ ਪਿ- ਪਿਛੋਕੜ ਇਹਦੀ ਅ, ਲੁਧਿਆਣਾ ਦੀ, ਬਟ ਪ੍ਰੈਜ਼ੈਂਟਲੀ ਅੰਬਾਲਾ ਚ ਰਹਿ ਰਿਹਾ ਸੀਗਾ ਤੇ ਗੌਤਮ ਜੋ ਹੈ ਉਹ ਵੀ ਅ, ਲੁਧਿਆਣੇ ਦਾ ਹੈਗਾ ਤੇ ਬਟ ਉਹ ਉਹਦੀ ਅਰੈਸਟ ਅੰਬਾਲੇ ਤੋਂ ਹੋਈ ਹੈ। ਇੱਕ ਵਿੱਕੀ ਨਾਂ ਦਾ ਪਰਸਨ ਹੈ, ਉਹ ਵੀ ਲੁਧਿਆਣੇ ਦਾ ਹੈਗਾ। ਅ, ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਅ, ਇਹਦੇ ਨਾਲ ਨਾਲ ਇੱਕ ਅ, ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ ਨਿਕਲਿਆ।
ਇੱਕੋ ਪਰਿਵਾਰ ਦੇ।